ਸਰਦਾਰ ਰਣਜੀਤ ਸਿੰਘ ਸਾਹਿਬ ਨੇ ਅਕਾਲੀ ਫੂਲਾ ਸਿੰਘ ਸਾਹਿਬ ਨੂੰ ਬੇਨਤੀ ਕੀਤੀ। ਇਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖਲੋ ਕੇ ਅਕਾਲੀ ਫੂਲਾ ਸਿੰਘ ਸਾਹਿਬ ਨੇ ਅਰਦਾਸਾ ਕੀਤਾ। ਸਾਰੇ ਹੀ ਸਰਦਾਰ ਨਾਲ ਖੜੇ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, ਕੰਵਰ ਸ਼ੇਰ ਸਿੰਘ, ਫਤਿਹ ਸਿੰਘ ਆਹਲੂਵਾਲੀਆ, ਦੇਸਾ ਸਿੰਘ ਮਜੀਠੀਆ, ਰਤਨ ਸਿੰਘ ਗੁਰਜਾਠੀਆ, ਸਾਰੇ ਅਕਾਲੀ ਫੂਲਾ ਸਿੰਘ ਦੇ ਸੱਜੇ ਖੱਬੇ ਖੜੇ ਸਨ। ਅਕਾਲੀ ਫੂਲਾ ਸਿੰਘ ਸਾਹਿਬ ਨੇ ਅਰਦਾਸਾ ਕੀਤਾ, ਆਖਿਆ, ਹੇ ਗੁਰੂ ਨਾਨਕ ਪਾਤਸ਼ਾਹ, ਆਪਣੇ ਪੰਥ ਤੇ ਮਿਹਰਾਂ ਕਰਨੀਆਂ। ਹੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ, ਤੇਰੀਆਂ ਫੌਜਾਂ ਤਿਆਰ ਬਰ ਤਿਆਰ ਨੇ। ਮੁਹੰਮਦ ਅਜੀਮ ਖਾਨ ਦੇ ਨਾਲ ਖਾਲਸਾ ਟੱਕਰ ਲੈਣ ਵਾਸਤੇ ਚੱਲਿਆ ਨੌਸ਼ਹਿਰੇ ਦੇ ਮੈਦਾਨ ਵਿੱਚ। ਆਪ ਜੀ ਨੇ ਅੰਗ ਸੰਗ ਹੋ ਕੇ ਆਪਣੇ ਖਾਲਸੇ ਦੀ ਸਹਾਇਤਾ ਕਰਨੀ, ਆਪਣੇ ਖਾਲਸੇ ਨੂੰ ਜਿੱਤ ਬਖਸ਼ਣੀ।